उड़ने लगा क्यों मन बावला रे, आया कहाँ से
ਕਦੋਂ ਪਤਾ ਲੱਗਿਆ ਤੁਹਾਨੂੰ ਜਾਂ ਕਦੋਂ ਮਹਿਸੂਸ ਹੋਣਾ ਸ਼ੁਰੂ ਹੋਇਆ ਕਿ ਤੁਸੀਂ ਸਟ੍ਰੇਟ ਨਹੀਂ ਹੈਗੇ, ਤੁਸੀਂ lesbian ਹੈਗੇ ਹੋ?
ओरे पिया, ओरे पिया, ओरे पिया है, ओरे पिया।
ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਵੈਬ ਸੀਰੀਜ਼ਾਂ ਦਾ ਦੌਰ ਹੈ, ਤਾਂ ਅੱਜ ਕੱਲ੍ਹ ਇੱਕ ਵੈਬ ਸੀਰੀਜ਼ ਬੜੀ ਮਸ਼ਹੂਰ ਹੋਈ ਹੈ, ਫੋਰ ਮੋਰ ਸ਼ਾਟਸ ਡਾਊਨ। ਚਾਰ ਕੁੜੀਆਂ ਦੀ ਜ਼ਿੰਦਗੀ ਤੇ ਕਹਾਣੀ ਆਧਾਰਿਤ ਹੈ, ਜਿਹਦੇ ਚੋਂ ਇੱਕ ਰੋਲ Punjab ਦੀ ਕੁੜੀ ਦਾ ਬਾਨੀ ਜੇ ਜੋ ਵੀਜੇ ਹੈ ਉਹ ਕਰ ਰਹੀ ਹੈ। ਉਸ ਦੇ ਵਿੱਚ ਉਹ ਸਮਲੈਂਗਿਕ ਦਿਖਾਈ ਗਈ ਹੈ। ਬਾਨੀ ਇੱਕ ਔਰਤ ਨੂੰ ਪਿਆਰ ਕਰਦੀ ਹੈ ਔਰ ਉਹਨਾਂ ਦੇ ਸਬੰਧ ਜਦੋਂ ਦੁਨੀਆ ਭਰ 'ਚ ਨਸ਼ਰ ਹੁੰਦੇ ਹੈ ਤਾਂ ਬਾਨੀ ਦੇ ਪਰਿਵਾਰ ਦਾ ਇੱਕ ਸੀਨ ਹੈ ਜਦੋਂ ਪਰਿਵਾਰ ਇਕੱਠੇ ਬੈਠ ਕੇ ਰੋਟੀ ਖਾ ਰਿਹਾ ਹੁੰਦਾ ਹੈ ਔਰ ਸਾਰੇ ਪਰਿਵਾਰ ਦੇ ਲੋਕ ਇਸ ਗੱਲ ਨੂੰ ਲੈ ਕੇ, lesbian ਸ਼ਬਦ ਨੂੰ ਲੈ ਕੇ ਮੰਦਾ ਚੰਗਾ ਬੋਲਦੇ ਹੈ, ਤਾਂ ਉਹ ਅੱਕ ਕੇ ਆਪਣੇ ਹੀ ਪਰਿਵਾਰ ਦੇ ਖਿਲਾਫ ਬੋਲਦੀ ਹੈ। ਉਹ ਕਹਿੰਦੀ ਹੈ ਕਿ ਨਾ ਤਾਂ ਇਹ ਕੋਈ ਬਿਮਾਰੀ ਹੈ, ਨਾ ਇਹਦੇ 'ਚ ਕੋਈ ਮਾੜੀ ਗੱਲ ਹੈ, ਮੈਂ ਇੱਕ lesbian ਹਾਂ ਤੇ ਇੱਕ ਕੁੜੀ ਨੂੰ ਪਿਆਰ ਕਰਦੀ ਹਾਂ ਤੇ ਮੇਰੇ ਉਸ ਦੇ ਨਾਲ ਸੰਬੰਧ ਨੇ, ਇਸ 'ਚ ਮਾੜਾ ਕੁਝ ਵੀ ਨਹੀਂ ਹੈ। ਤੇ ਉਹ ਆਪਣੇ ਵੱਲੋਂ ਪੂਰੀ ਦੁਨੀਆ ਨੂੰ ਇਹ ਮੈਸੇਜ ਦਿੰਦੀ ਹੈ। ਪਰ ਵੱਡਾ ਸਵਾਲ ਹੈ ਕਿ ਕੀ Punjab ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ lesbians ਨੂੰ ਜਾਂ ਗੇਜ਼ ਨੂੰ ਜਾਂ ਐਲ ਜੀ ਬੀ ਟੀ ਜਿਹੜੀ ਕਮਿਊਨਿਟੀ ਹੈ ਉਹਨੂੰ ਸਤਿਕਾਰ ਦੇ ਨਾਲ ਦੇਖਿਆ ਜਾਂਦਾ ਹੈ, ਜਾਂ ਫਿਰ ਅਸੀਂ ਇਸ ਵਿਚਾਰਧਾਰਾ ਦੇ ਹਾਮੀ ਹਾਂ ਕਿ ਸਾਡੇ ਸਮਾਜ 'ਚ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਵੱਖੋ ਵੱਖਰੇ ਵਿਚਾਰ ਨੇ, ਵੱਖੋ ਵੱਖਰੀ ਵਿਚਾਰਧਾਰਾ ਹੈ। ਪਰ ਬੀਤੇ ਦਿਨੀ Punjab ਦੀਆਂ ਦੋ ਕੁੜੀਆਂ ਜੋ ਕਿ ਆਪਸ 'ਚ ਵਿਆਹ ਕਰਾਉਣਾ ਚਾਹੁੰਦੀਆਂ, ਉਹਨਾਂ ਦੀ ਖਬਰ ਸਾਹਮਣੇ ਆਈ, ਤਾਂ ਹੁਣ ਹੌਲੀ ਹੌਲੀ ਬਾਕੀ ਜੋ lesbian ਕੁੜੀਆਂ ਉਹਨਾਂ ਨੂੰ ਹੌਸਲਾ ਮਿਲਿਆ ਕਿ ਉਹ ਅੱਗੇ ਆ ਕੇ ਇਸ ਬਾਰੇ ਗੱਲ ਕਰ ਸਕਣ। ਸਹੀ ਜਾਂ ਗਲਤ ਦਾ ਫੈਸਲਾ ਹਰੇਕ ਵਿਅਕਤੀ ਦੀ ਇੰਡੀਵਿਜੂਅਲ ਸੋਚ ਤੇ ਨਿਰਭਰ ਕਰਦਾ ਹੈ। ਪਰ ਇਹ ਕੀ ਸੋਚਦੇ ਨੇ, ਇਹਨਾਂ ਦੇ ਅੰਦਰ ਕਿਸ ਤਰ੍ਹਾਂ ਦੀਆਂ ਫੀਲਿੰਗਸ ਨੇ। ਇੱਕ ਕੁੜੀ ਜੋ Ludhiana ਦੇ ਨੇੜੇ ਤੇੜੇ ਦੀ ਰਹਿਣ ਵਾਲੀ ਹੈ, ਉਸ ਦੇ ਮੁਤਾਬਿਕ ਉਹ ਖੁਦ ਆਪ ਇੱਕ lesbian ਹੈ ਤੇ ਇਸ ਵਿੱਚ ਕੁਝ ਗਲਤ ਨਹੀਂ ਹੈ। ਗੱਲਬਾਤ ਕਰਦੇ ਹਾਂ, ਕਦੋਂ ਪਤਾ ਲੱਗਿਆ ਤੁਹਾਨੂੰ ਜਾਂ ਕਦੋਂ ਮਹਿਸੂਸ ਹੋਣਾ ਸ਼ੁਰੂ ਹੋਇਆ ਕਿ ਤੁਸੀਂ ਸਟ੍ਰੇਟ ਨਹੀਂ ਹੈਗੇ, ਤੁਸੀਂ lesbian ਹੈਗੇ ਹੋ?
ਸਿਕਸ ਕਲਾਸ ਤੋਂ ਸਰ ਸਰ ਮੈਨੂੰ ਮੈਨੂੰ ਪਤਾ ਲੱਗਿਆ ਕਿ ਮੈਂ ਗਰਲਜ਼ ਨੂੰ ਲਾਈਕ ਕਰਦੀ ਹਾਂ।
ਅਤੇ ਥੋੜ੍ਹਾ ਥੋੜ੍ਹਾ ਆ ਕੇ ਮੈਨੂੰ ਹੁਣ ਪ੍ਰੋਪਰ ਪਤਾ ਲੱਗ ਗਿਆ ਕਿ ਹਾਂ, ਮੈਂ ਗਰਲਜ਼ ਨੂੰ ਹੀ ਲਾਈਕ ਕਰਦੀ ਹਾਂ, ਬੋਇਜ਼ ਨੂੰ ਨਹੀਂ।
ਇਹ ਕੀ ਸੀਗਾ ਸ਼ੁਰੂਆਤ ਜਦੋਂ ਹੋਈ ਹੈ ਉਦੋਂ ਤੁਹਾਨੂੰ ਕੀ ਫੀਲਿੰਗਸ ਨੇ, ਜਾਂ ਸਕੂਲ 'ਚ ਜਦੋਂ ਹੁੰਦੇ ਸੀਗੇ ਕਲੈਰਿਟੀ ਸੀਗੀ ਕਿ lesbian ਵਰਗਾ ਕੋਈ ਸ਼ਬਦ ਹੁੰਦਾ ਹੈ, ਜਾਂ ਤੁਸੀਂ ਤੁਹਾਡੀਆਂ ਜਿਹੜੀਆਂ ਫੀਲਿੰਗਸ ਨੇ ਉਹ ਓਪੋਜ਼ਿਟ ਸੈਕਸ ਵੱਲ ਨਹੀਂ ਹੈਗੀਆਂ ਪਰ ਇੱਕ ਕੁੜੀ ਵੱਲ ਹੈਗੀਆਂ?
ਹਾਂਜੀ ਸਰ, ਥੋੜ੍ਹਾ ਥੋੜ੍ਹਾ ਪਹਿਲਾਂ ਪਤਾ ਸੀ, ਬਟ ਹੁਣ ਪਤਾ ਕਲੀਅਰ ਹੋ ਗਿਆ। ਬਟ ਪਹਿਲਾਂ ਨਹੀਂ ਸੀ ਪਤਾ ਵੀ ਹਾਂ ਇਹ ਕੀ ਚੀਜ਼ ਆ। ਬਟ ਹੌਲੀ ਹੌਲੀ ਮੈਂ ਨੈੱਟ 'ਤੇ ਸਰਚ ਕੀਤਾ ਜਾਂ ਲੋਕਾਂ ਨੂੰ ਪੁੱਛਿਆ ਜਾਂ ਪਤਾ ਲੱਗਿਆ, ਤਾਂ ਹੁਣ ਪਤਾ ਲੱਗ ਗਿਆ ਕਿ ਕਲੀਅਰ ਹੋ ਗਿਆ ਕਿ ਹਾਂ, ਅਸੀਂ ਗਰਲਜ਼ ਨੂੰ ਲਾਈਕ ਕਰਦੇ ਹਾਂ, ਬੋਇਜ਼ ਨੂੰ ਨਹੀਂ। ਬਟ ਇਹ ਕੋਈ ਮਾੜੀ ਗੱਲ ਨਹੀਂ ਹੈਗੀ ਵੀ ਗਰਲਜ਼ ਨੂੰ ਲਾਈਕ ਕਰਨਾ, ਇਹ ਨੈਚੁਰਲ ਆ, ਕੋਈ ਬਿਮਾਰੀ ਨਹੀਂ ਹੈ।
ਲੋਕ ਕਹਿ ਦਿੰਦੇ ਆ ਕਿ ਇਹ ਡਿਸਆਰਡਰ ਹੈ, ਬਿਮਾਰੀ ਹੈ, ਇਹ ਨੈਚੁਰਲ ਨਹੀਂ ਹੈਗਾ।
ਬਿਮਾਰੀ ਸਰ ਇੱਕ ਜਦੋਂ ਮਰਦ ਇੱਕ ਔਰਤ ਨੂੰ ਲਾਈਕ ਕਰਦਾ ਤਾਂ ਉਹਨੂੰ ਕਿਉਂ ਨਹੀਂ ਬਿਮਾਰੀ ਕਿਹਾ ਜਾਂਦਾ?
ਹੂੰ
ਜਦੋਂ ਅਸੀਂ ਇੱਕ ਕੁੜੀ ਨੂੰ ਲਾਈਕ ਕਰਦੇ ਹਾਂ, ਕੁੜੀ ਕੁੜੀ ਨੂੰ ਲਾਈਕ ਕਰਦੀ ਹੈ, ਉਦੋਂ ਹੀ ਉਹ ਕਿਉਂ ਬਿਮਾਰੀ ਬਣ ਜਾਂਦੀ ਹੈ?
ਜਾਂ ਮੁੰਡਾ ਮੁੰਡੇ ਨੂੰ ਲਾਈਕ ਕਰਦਾ ਤਾਂ ਤਾਂ ਸਮਾਜ ਪ੍ਰਵਾਨਗੀ ਦਿੰਦਾ ਤੁਹਾਨੂੰ ਲੱਗਦਾ ਇਸ ਚੀਜ਼ ਦੀ?
ਹਾਂ, ਮੁੰਡਾ ਮੁੰਡੇ ਨੂੰ ਲਾਈਕ ਕਰਦਾ ਜੀ। ਸਮਾਜ ਸਰ ਤੁਹਾਡੇ ਸਾਹਮਣੇ ਹੀ ਹੈ ਕੀ ਹੋ ਰਿਹਾ। ਵੀ ਪ੍ਰਵਾਨਗੀ ਨਹੀਂ ਦਿੰਦੇ, ਬਟ ਦੇਣੀ ਚਾਹੀਦੀ ਹੈ। ਅਸੀਂ ਵੀ ਇਨਸਾਨ ਆ, ਫੀਲਿੰਗਸ ਨੇ ਸਾਡੀਆਂ ਵੀ।
ਤੁਹਾਨੂੰ ਕੀ ਓਪਨਲੀ ਤੁਸੀਂ ਆ ਕੇ ਪਰਿਵਾਰ 'ਚ ਜਾਂ ਆਪਣੇ ਫਰੈਂਡ ਸਰਕਲ 'ਚ, ਸੋਸ਼ਲ ਸਰਕਲ 'ਚ ਇਹ ਕਬੂਲਿਆ ਹੋਇਆ ਉਹਨਾਂ ਨੂੰ ਉਹਨਾਂ ਨੂੰ ਓਪਨਲੀ ਦੱਸਤਾ ਵੀ ਤੁਸੀਂ lesbian ਹੋ?
ਹਾਂਜੀ, ਮੇਰੇ ਬਹੁਤ ਸਾਰੇ ਫਰੈਂਡਸ ਨੂੰ ਪਤਾ ਵੀ ਮੈਂ ਇੱਦਾਂ ਦੀ ਕੁੜੀਆਂ ਨੂੰ ਲਾਈਕ ਕਰਦੀ ਹਾਂ, ਉਹ ਵੀ ਕਬੂਲ ਕਰਦੇ ਨੇ ਮੈਨੂੰ। ਬਟ ਹਾਲੇ ਤੱਕ ਮੈਂ ਆਪਣੀ ਫੈਮਿਲੀ ਨੂੰ ਨਹੀਂ ਦੱਸ ਪਾਈ, ਬਟ ਜਦੋਂ ਵੀ ਮੈਂ ਆਪਣੀ ਫੈਮਿਲੀ ਨੂੰ ਦੱਸਾਂਗੀ, ਮੈਨੂੰ ਲੱਗਦਾ ਵੀ ਉਹ ਮੈਨੂੰ ਕਬੂਲ ਕਰਨਗੇ ਔਰ ਇੱਦਾਂ ਨਾ ਨਹੀਂ ਕਰਨਗੇ।
ਕਿਤੇ ਆਮ ਤੌਰ 'ਤੇ ਕੁੜੀਆਂ ਦੀ ਜਦੋਂ ਏਜ ਹੋ ਜਾਂਦੀ ਹੈ, ਸਾਡੇ ਸਾਡੇ ਸਮਾਜ ਦਾ ਇੱਕ ਸਿਸਟਮ ਹੈ ਕਿ ਮਾਂ ਪਿਓ ਵਿਆਹ ਵਾਸਤੇ ਕਹਿੰਦੇ ਕਿ ਵਿਆਹ ਕਰ ਲਓ, ਤੁਹਾਨੂੰ ਅਜੇ ਤਾਈਂ ਪਰਿਵਾਰ ਵੱਲੋਂ ਪ੍ਰੈਸ਼ਰ ਆਉਣਾ ਨਹੀਂ ਸ਼ੁਰੂ ਹੋਇਆ?
ਨਹੀਂ ਜੀ, ਮੈਨੂੰ ਕਦੇ ਪ੍ਰੈਸ਼ਰਾਈਜ਼ ਨਹੀਂ ਕੀਤਾ ਫੈਮਿਲੀ ਨੇ ਵੀ ਤੂੰ ਇੱਦਾਂ ਵਿਆਹ ਕਰਵਾ ਜਾਂ ਇਹ ਕਰ ਜਾਂ ਉਹ ਕਰ। ਨਹੀਂ, ਉਹ ਕਹਿੰਦੇ ਨੇ ਕਿ ਜੋ ਤੂੰ ਕਰਨਾ ਉਹ ਕਰ।
ਤਾਂ ਤੁਸੀਂ ਕੀ ਕੁੜੀ ਨਾਲ ਵਿਆਹ ਕਰਾਉਂਗੇ?
ਹਾਂਜੀ, <laughs> ਬਿਲਕੁਲ।
ਇਸ ਗੱਲ ਦਾ ਤੁਹਾਨੂੰ ਤੁਹਾਨੂੰ ਮਾਣ ਹੈ ਇਸ ਗੱਲ ਦਾ, ਜਾਂ ਤੁਸੀਂ ਇਸ ਗੱਲ ਨੂੰ ਲੁਕਾਉਂਦੇ ਹੋ?
ਮੈਂ ਆਪਣੀ ਸੈਲਫ 'ਤੇ ਪ੍ਰਾਊਡ ਫੀਲ ਕਰਦੀ ਹਾਂ ਵੀ ਪਰਮਾਤਮਾ ਨੇ ਸਾਨੂੰ ਇੱਦਾਂ ਦਾ ਬਣਾਇਆ, ਕਿਉਂਕਿ ਅਗਰ ਕੋਈ ਲੜਕੀ ਕਿਸੇ ਲੜਕੇ ਨੂੰ ਲਾਈਕ ਕਰਦੀ ਆ, ਉਹ ਉਹਦੇ ਨਾਲ ਉਹਦੇ ਪਰਿਵਾਰ ਵਾਲੇ ਐਕਸੈਪਟ ਨਹੀਂ ਕਰਦੇ, ਉਹ ਭੱਜ ਜਾਂਦੀ ਹੈ, ਫਿਰ ਕਹਿਣਗੇ ਸਾਡੀ ਕੁੜੀ ਭੱਜ ਗਈ।
ਹੂੰ
ਹੁਣ ਅਸੀਂ ਇੱਕ ਕੁੜੀ ਨੂੰ ਲਾਈਕ ਕਰਦੇ ਹਾਂ, ਕੁਛ ਗਲਤ ਕਰਦੇ ਹਾਂ? ਫਿਰ ਉੱਥੇ ਕੁੜੀ ਗਲਤ ਹੋ ਜਾਂਦੀ ਹੈ ਜਿੱਥੇ ਮੁੰਡੇ ਨੂੰ ਲਾਈਕ ਕਰਦੀ ਆ। ਉੱਦਾਂ ਸਾਨੂੰ ਕਬੂਲਣਾ ਨਹੀਂ ਉਹਨਾਂ ਨੇ, ਔਰ ਇਹ ਗੱਲ ਉਹਨਾਂ ਨੂੰ ਗਲਤ ਲੱਗਦੀ ਆ।
ਕੀ ਮਰਦਾਂ ਪ੍ਰਤੀ ਹੇਟਰਡ ਹੈ ਕੋਈ?
ਬਿਲਕੁਲ ਨਹੀਂ ਸਰ।
ਕੋਈ ਉਹ ਹੇਟਰਡ ਨਹੀਂ ਹੈ, ਬਸ ਇਹ ਹੈ ਕਿ ਤੁਸੀਂ ਤੁਹਾਡੀ ਲਾਈਕਿੰਗ ਕੁੜੀਆਂ ਪ੍ਰਤੀ ਹੈ, ਤੁਸੀਂ ਇੱਕ ਔਰਤ ਹੋ ਕੇ ਇੱਕ ਔਰਤ ਨੂੰ ਲਾਈਕ ਕਰਦੇ ਹੋ।
ਨਹੀਂ, ਬਿਲਕੁਲ। ਹਾਂਜੀ, ਮੈਂ ਮੈਨੂੰ ਇਹਦੇ ਵਿੱਚ ਕੋਈ ਬੁਰਾਈ ਨਹੀਂ ਲੱਗਦੀ ਹੈਗੀ।
ਕੋਈ ਸਪੋਰਟ ਮਿਲੀ ਹੈ ਤੁਹਾਨੂੰ ਤੁਹਾਨੂੰ ਓਪਨਲੀ ਅੱਗੇ ਆਉਣ ਵਾਸਤੇ ਕਿਸੇ ਨੇ ਹੰਬਲਾ ਮਾਰਿਆ ਜਾਂ ਕੋਈ ਹੈਲਪ ਕੀਤੀ ਹੈ?
ਬਿਲਕੁਲ, ਮੈਂ ਕਾਫੀ ਪਹਿਲਾਂ ਮੈਨੂੰ ਪਤਾ ਨਹੀਂ ਸੀ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਜਾਂ ਮੈਂ ਆਪਣੇ ਆਪ ਨੂੰ ਐਕਸੈਪਟ ਨਹੀਂ ਸੀ ਕੀਤਾ। ਬਟ ਫਿਰ ਮੈਂ ਸਰ ਉਹਨਾਂ ਨਾਲ ਗੱਲ ਕੀਤੀ ਤਾਂ ਇਹਨਾਂ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਵੀ ਤੁਸੀਂ ਪਹਿਲਾਂ ਆਪਣੇ ਆਪ ਨੂੰ ਐਕਸੈਪਟ ਕਰੋ, ਫਿਰ ਤੁਸੀਂ ਦੇਖਿਓ ਅੱਗੇ ਅੱਗੇ ਸਭ ਕੁਛ ਵਧੀਆ ਹੋ ਜਾਊਗਾ।
ਕੌਰ ਸਿੰਘ ਜੀ ਸਾਡੇ ਨਾਲ ਨੇ, ਐਨ ਜੀ ਓ ਚਲਾਉਂਦੇ ਨੇ, ਖੁਦ ਆਪ ਹੈਂਡੀਕੈਪ ਨੇ, ਹੈਂਡੀਕੈਪਡ ਵਾਸਤੇ ਇਹਨਾਂ ਨੇ ਬਹੁਤ ਕੁਝ ਕੀਤਾ। ਕੌਰ ਸਿੰਘ ਜੀ, ਜਦੋਂ ਇਸ ਲੜਕੀ ਨੇ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਤਾਂ ਪਹਿਲੇ ਹੀ ਜ਼ਿਹਨ ਦੇ ਵਿੱਚ ਕੀ ਗੱਲ ਆਈ ਤੁਹਾਡੇ?
ਮੈਨੂੰ ਇਹ ਗੱਲ ਕੋਈ ਅਚੰਭੇ ਵਾਲੀ ਨਹੀਂ ਲੱਗੀ, ਕਿਉਂਕਿ ਮੈਂ ਇਹਦੇ ਬਾਰੇ ਕੁਛ ਪਹਿਲਾਂ ਨੈੱਟ 'ਤੇ ਪੜ੍ਹਿਆ ਸੀ ਅਤੇ ਪਿਛਲੇ ਦਿਨੀ ਦਿੱਲੀ ਜਾਣ ਦਾ ਮੌਕਾ ਮਿਲਿਆ, ਉੱਥੇ ਵੀ ਮੈਨੂੰ ਕੁਝ ਕੁ ਪਰਸਨ ਇੱਦਾਂ ਦੇ ਮਿਲੇ ਸੀਗੇ।
ਹੂੰ
ਅਤੇ ਇੱਕ ਆਮਿਰ ਖਾਨ ਜੀ ਦਾ ਸ਼ੋਅ ਚੱਲਦਾ, ਉਹਦੇ ਵਿੱਚ ਵੀ ਮੈਂ ਸੁਣਿਆ ਸੀ ਇੱਕ ਸਿੰਗਿੰਗ ਰਿਐਲਿਟੀ ਸ਼ੋਅ ਦੇ ਵਿੱਚ ਵੀ ਇੱਕ ਲੜਕੀ ਨੇ ਆਪਦੇ ਮਾਂ ਬਾਪ ਨੂੰ ਗਾਣਾ ਗਾਉਂਦੇ ਹੋਏ ਸਾਹਮਣੇ ਐਕਸੈਪਟ ਕੀਤਾ ਸੀਗਾ।
ਹੂੰ
ਕਿਉਂਕਿ ਜੇ ਅਸੀਂ ਸੋਸ਼ਲ ਵਰਕਰ ਜਾਂ ਸਮਾਜ ਸੇਵੀ ਜਿਹਨਾਂ ਨੂੰ ਕਹਿ ਦਿੰਦੇ ਹਾਂ, ਅਸੀਂ ਸਮਾਜ ਦੇ ਵਿੱਚ ਕਈ ਇਹੋ ਜਿਹੀਆਂ ਕੁਰੀਤੀਆਂ ਨੂੰ ਵੀ ਤਾਂ ਖਤਮ ਕਰੀਏ।
ਹੂੰ
ਜਿਵੇਂ ਕਿ ਹੁਣੇ ਪਿੱਛੇ ਜੇ ਮੈਨੂੰ ਇੱਕ ਪਰਸਨ ਤੋਂ ਸੁਣਨ ਨੂੰ ਮਿਲਿਆ, ਮੈਂ ਸੋਸ਼ਲ ਸਟੱਡੀ 'ਚ ਨਹੀਂ ਇੰਨਾ ਜ਼ਿਆਦਾ ਪੜ੍ਹਿਆ ਸੀਗਾ, ਕਿ ਹੜੱਪਾ ਸੱਭਿਅਤਾ ਜਾਂ ਜਿਹੜੀਆਂ ਅਜੰਤਾ ਦੀਆਂ ਮੂਰਤੀਆਂ, ਜਿਹੜੀਆਂ ਸਾਡੀਆਂ ਅਸੀਂ ਮਾਣ ਕਰਦੇ ਹਾਂ ਜਿਹੜੀਆਂ ਸੱਭਿਅਤਾਵਾਂ 'ਤੇ, ਉਹਨਾਂ ਦੇ ਵਿੱਚ ਵੀ ਜਿਹੜੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਉਹਨਾਂ 'ਚ ਦੇਖਣ ਨੂੰ ਮਿਲਦਾ ਕਿ ਇੱਕ ਮੁੰਡੇ ਦੀ ਮੁੰਡੇ ਨਾਲ ਜਾਂ ਲੜਕੀ ਦੀ ਲੜਕੀ ਨਾਲ ਇੱਕ ਮੂਰਤੀਆਂ ਬਣੀਆਂ ਜਿਹੜੀਆਂ ਕਿ ਅਜਿਹੇ ਤੌਰ ਤਰੀਕਿਆਂ ਨਾਲ ਬਣੀਆਂ ਹੋਈਆਂ ਕਿ ਆਮ ਸਾਨੂੰ ਸਮਝ ਆ ਜਾਏਗੀ ਕਿ ਕਿਸ ਢੰਗ ਨਾਲ ਇਹ ਮੂਰਤੀਆਂ ਬਣਾਈਆਂ ਹੋਈਆਂ ਨੇ। ਜੇ ਸਾ ਅਸੀਂ ਉਹਨਾਂ ਸੱਭਿਅਤਾਵਾਂ 'ਤੇ ਮਾਣ ਕਰਦੇ ਹਾਂ, ਫਿਰ ਅੱਜ ਇਹ ਚੀਜ਼ਾਂ ਨੂੰ ਐਕਸੈਪਟ ਕਿਉਂ ਨਹੀਂ ਕਰਦੇ? ਅਸੀਂ ਹਿਸਟਰੀ ਨੂੰ ਕਿਉਂ ਭੁੱਲਦੇ ਜਾ ਰਹੇ ਹਾਂ? ਜਾਂ ਜਿਵੇਂ ਕਿ ਮੈਂ ਸਮਾਜ ਦੇ ਵਿੱਚ ਸਾਡੇ ਅੰਗਹੀਣ ਭੈਣ ਭਰਾਵਾਂ ਨੂੰ ਇੱਕ ਪਛਾਣ ਬਣਾਉਣ ਦੇ ਲਈ, ਇੱਕ ਸਮਾਜ ਦੇ ਵਿੱਚ ਇੱਜ਼ਤ ਦਿਵਾਉਣ ਦੇ ਲਈ ਕੰਮ ਕਰ ਰਿਹਾ ਕਿ ਉਹ ਆਪਦਾ ਕੰਮ ਖੁਦ ਕਰੋ ਅਤੇ ਆਪਦਾ ਆਪਦਾ ਰੁਜ਼ਗਾਰ ਵਧੋ।
ਹੂੰ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਕਲਚਰ ਦਾ ਹਿੱਸਾ ਰਿਹਾ, ਜੇ ਸਾਡੀ ਹਿਸਟਰੀ 'ਚ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ, ਫਿਰ ਅੱਜ ਅਸੀਂ ਇਹਨੂੰ ਪ੍ਰਵਾਨਗੀ ਕਿਉਂ ਨਹੀਂ ਦਿੰਦੇ?
ਹਾਂਜੀ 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 ਮੈਂ ਤਾਂ ਹੀ ਇਹਨਾਂ ਦੀ ਸਪੋਰਟ ਕਰਦਾ, ਕਿਉਂਕਿ ਇਹਨਾਂ ਨੂੰ ਵੀ ਸਮਾਜ ਦੇ ਵਿੱਚ ਚੰਗੇ ਤੌਰ 'ਤੇ ਇਹ ਜੋ ਲੋਕਾਂ ਨੂੰ ਇੱਕ ਕਪਲ ਨੂੰ ਦੇਖਿਆ ਜਾਂਦਾ, ਇਹਨਾਂ ਨੂੰ ਵੀ ਇੱਕ ਜੇ ਵੈਸਟਰਨ ਕਲਚਰ ਅਸੀਂ ਅਪਣਾਉਣ ਦੀ ਗੱਲ ਕਰਦੇ ਹਾਂ, ਸਾਡਾ ਕਲਚਰ ਤਾਂ ਉਹਨਾਂ ਨਾਲੋਂ ਬਹੁਤ ਅੱਗੇ ਆ। ਜਿਵੇਂ ਅੱਜ ਕੱਲ੍ਹ ਪੇਟੈਂਟ ਕਰਨ ਦੀਆਂ ਗੱਲਾਂ ਨੇ, ਨਿੰਮ ਵਗੈਰਾ ਹੋਰ ਚੀਜ਼ਾਂ, ਉਹ ਸਾਡੇ ਆਯੁਰਵੇਦ, ਸਾਡੇ ਵੇਦਾਂ ਦੇ ਵਿੱਚ ਆ। ਸਾਡੇ ਆਹ ਜਿਹੜਾ lesbian ਕਲਚਰ ਅਸੀਂ ਅੱਜ ਕਹਿ ਰਹੇ ਹਾਂ, ਇਹ ਸਾਨੂੰ ਬੜਾ ਫੈਮਿਲੀ ਦੇ ਵਿੱਚ ਬੈਠ ਕੇ ਸ਼ਰਮ ਮਹਿਸੂਸ ਹੁੰਦੀ ਆ ਵੀ ਅਸੀਂ ਇੱਦਾਂ ਦੀ ਗੱਲ ਨਾ ਕਰੀਏ।
ਹੂੰ ਹੂੰ
ਪਰ
ਪਰ ਅਸੀਂ ਤਾਂ ਇਹ ਮਹਿਸੂਸ ਕਰਦੇ ਹਾਂ ਨਾ ਕਿ ਵੈਸਟ ਤੋਂ ਆਈਆਂ ਹੋਈਆਂ ਚੀਜ਼ਾਂ ਨੇ, ਇਹ ਸ਼ਾਇਦ ਕੋਈ ਬਿਮਾਰੀ ਹੈ ਜਾਂ ਇਹ ਸ਼ਾਇਦ ਕੋਈ ਮਾੜੀ ਗੱਲ ਹੈ ਜਿਹੜੀ ਸਾਡੇ ਸਮਾਜ ਦੇ ਵਿੱਚ ਹੁਣ ਹੌਲੀ ਹੌਲੀ, ਕਿਉਂਕਿ ਜੇ ਨੈੱਟ ਵਧਿਆ ਔਰ ਜਿਹੜੇ ਸਾਧਨ ਵੱਧ ਗਏ ਐਸੇ, ਤਾਂ ਸ਼ਾਇਦ ਸਾਡੀਆਂ ਕੁੜੀਆਂ ਕਿਤੇ ਗੁੰਮਰਾਹ ਤਾਂ ਨਹੀਂ ਹੋ ਰਹੀਆਂ।
ਨਹੀਂ ਜੀ, ਜੇ ਇੰਟਰਨੈਟ ਦੇ ਵੱਲ ਅਸੀਂ ਗੁੰਮਰਾਹ ਹੋਣ ਦੀ ਗੱਲ ਕਰਦੇ ਹਾਂ, ਨਹੀਂ, ਉਹਦੇ ਵਿੱਚ ਚੰਗੀਆਂ ਚੀਜ਼ਾਂ ਵੀ ਬਹੁਤ ਨੇ। ਇਹ ਤਾਂ ਇੱਕ ਰੂਹ ਦਾ, ਜਿਵੇਂ ਆਤਮਿਕ ਤੌਰ 'ਤੇ ਅਸੀਂ ਕਹਿ ਦਈਏ ਵੀ ਅੰਦਰੋਂ ਰੂਹ ਆ ਜਿਹੜੀ ਇਨਸਾਨ ਦੀ, ਉਹ ਇਹ ਲੜਕਿਆਂ ਨੂੰ ਪਸੰਦ ਕਰਦੇ ਆ ਜਾਂ ਲੜਕੀਆਂ ਨੂੰ ਪਸੰਦ ਕਰਦੀਆਂ ਲੜਕੀਆਂ।
ਹੂੰ
ਇਹ ਬੜੀ ਵਧੀਆ ਗੱਲ ਆ ਸਮਾਜ ਦੇ ਵਿੱਚ ਇਹ ਲੜਕੀ ਨੇ ਇੱਕ ਉੱਪਰ ਉੱਠ ਕੇ ਲੋਕਾਂ ਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ, ਅਵੇਅਰ ਇੱਕ ਜਿਵੇਂ ਕਹਿੰਦੇ ਆ ਵੀ ਇੱਕ ਲੀਡਰ ਸਾਨੂੰ ਚਾਹੀਦਾ ਹੁੰਦਾ Punjab ਦੇ ਵਿੱਚ, ਇਹ ਇੱਕ ਸਭ ਦੇ।
ਹੂੰ
ਜਿਵੇਂ ਕਿ ਹੁਣ ਪਿੱਛੇ ਜੇ ਅੰਮ੍ਰਿਤਸਰ 'ਤੇ ਤੁਹਾਡੇ ਚੈਨਲ 'ਤੇ ਵੀ ਅਤੇ ਹੋਰ ਕਈ ਚੈਨਲਾਂ 'ਤੇ ਪੋਸਟ ਪਾਈ ਜਾ ਰਹੀ ਹੈ ਕਿ ਅੰਮ੍ਰਿਤਸਰ ਤੋਂ ਦੋ ਲੜਕੀਆਂ ਨੇ ਜਿਹੜੀਆਂ ਕਿ ਇੱਕ ਦੂਜੇ ਨੂੰ ਪਿਆਰ ਕਰਦੀਆਂ, ਵਿਆਹ ਕਰਾਉਣਾ ਚਾਹੁੰਦੀਆਂ।
ਹੂੰ
ਇਹਨਾਂ ਨਾਲ ਮੇਰੀ ਗੱਲ ਹੋਈ, ਕਹਿੰਦੇ ਸਰ ਮੈਂ ਫੁੱਲ ਸਪੋਰਟ ਕਰਨਾ ਚਾਹੁੰਦੀ ਹਾਂ ਉਹਨਾਂ ਨਾਲ ਅਤੇ ਉਹਨਾਂ ਦੇ ਨਾਲ, ਕਿਉਂਕਿ ਇਹ ਇੱਕ ਕਮਿਊਨਿਟੀ ਜਿੱਦਾਂ ਕਹਿ ਦਈਏ ਇੱਕ lesbians ਦੀ ਇੱਕ ਕਮਿਊਨਿਟੀ ਬਣਦੀ ਬਣੇਗੀ ਤਾਂ ਉਹਨਾਂ ਨੂੰ ਸਪੋਰਟ ਦੀ ਅਤੇ ਉਹਨਾਂ ਨੂੰ ਪਬਲਿਕ ਪਲੇਸਿਸ 'ਤੇ ਆਜ਼ਾਦੀ ਦੀ ਲੋੜ ਆ।
ਹੂੰ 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 ਤੁਹਾਨੂੰ ਤੁਹਾਨੂੰ ਡਰ ਨਹੀਂ ਲੱਗਦਾ ਕਿ ਸ਼ਾਇਦ ਪਰਿਵਾਰ ਜਿਹੜਾ ਤੁਹਾਨੂੰ ਕਬੂਲੇ ਨਾ, ਸਮਾਜ ਜਿਹੜਾ ਹੈ ਕਬੂਲੇ ਨਾ?
ਡਰ ਨਹੀਂ ਲੱਗਦਾ ਸਰ, ਹੁਣ ਨਹੀਂ ਲੱਗਦਾ। ਜਦੋਂ ਮੈਂ ਆਪਣੇ ਆਪ ਨੂੰ ਐਕਸੈਪਟ ਕਰ ਲਿਆ, ਉਸ ਤੋਂ ਬਾਅਦ ਡਰ ਨਹੀਂ ਲੱਗਦਾ, ਕਿਉਂਕਿ ਪਰਮਾਤਮਾ ਨੇ ਸਾਨੂੰ ਇੱਦਾਂ ਬਣਾਇਆ ਤਾਂ ਅਸੀਂ ਇੱਦਾਂ ਦੇ ਬਣੇ ਹਾਂ।
ਹੂੰ ਨੈਚੁਰਲ ਲੱਗਦਾ ਤੁਹਾਨੂੰ ਕਿ ਇਹ ਨੈਚੁਰਲ ਹੈ, ਇਸ 'ਚ ਕੁਝ ਗਲਤ ਨਹੀਂ ਹੈ?
ਅਸੀਂ ਕਿਹੜਾ ਖੁਦ ਬਣੇ। ਨੈਚੁਰਲ ਹੈ, ਬਿਲਕੁਲ ਨੈਚੁਰਲ ਹੈ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਠੀਕ ਹੈ ਸਭ ਕੁਛ।
ਪਰ ਇਸ ਤਰ੍ਹਾਂ ਹੋਇਆ ਕਿ ਕਦੇ ਜਿਵੇਂ ਆਮ ਹੁੰਦਾ ਹੈ ਕਿ ਕਿਸੇ ਮੁੰਡੇ ਦਾ ਕੁੜੀ ਪ੍ਰਤੀ ਲਗਾਅ ਸੀਗਾ, ਉਹਨੇ ਕੋਸ਼ਿਸ਼ ਕੀਤੀ ਕਿ ਉਹਦੇ ਨਾਲ ਗੱਲਬਾਤ ਹੋਵੇ, ਗੱਲਬਾਤ ਨਹੀਂ ਹੋਈ, ਦਿਲ ਟੁੱਟ ਜਾਂਦਾ ਹੈ। ਤੁਹਾਨੂੰ ਐਂ ਲੱਗਦਾ ਵੀ ਤੁਸੀਂ ਕਿਸੇ ਕੁੜੀ ਨਾਲ ਤੁਹਾਡਾ ਲਗਾਅ ਸੀ, ਕ੍ਰਸ਼ ਸੀਗਾ ਜਾਂ ਪਿਆਰ ਕਰਦੇ ਸੀਗੇ, ਤੁਸੀਂ ਵੀ ਕੋਸ਼ਿਸ਼ ਕੀਤੀ?
ਹਾਂਜੀ, ਮਤਲਬ ਮੇਰਾ ਹੈਗੀ ਸੀ ਇੱਕ ਮੇਰੀ ਫਰੈਂਡ ਸੀ, ਬਟ ਉਹਦੇ ਨਾਲ ਮੇਰੀ ਅੱਠ ਸਾਲ ਵਧੀਆ ਗੱਲਬਾਤ ਰਹੀ, ਬਟ ਇੱਦਾਂ ਕੋਈ ਰਿਲੇਸ਼ਨ ਨਹੀਂ ਸੀ, ਜਸਟ ਗੱਲਬਾਤ ਹੀ ਸੀ। ਬਟ ਹੁਣ ਅਸੀਂ ਕਾਫੀ ਟਾਈਮ ਤੋਂ ਬੁਲਾਉਂਦੇ ਨਹੀਂ ਹੈਗੇ ਇੱਕ ਦੂਜੇ ਨੂੰ। ਕੁਛ ਉਹਦੀਆਂ ਪਰਸਨਲ ਪ੍ਰੋਬਲਮ ਸੀ, ਕੁਛ ਮੇਰੀਆਂ, ਬਟ ਅਸੀਂ।
ਉਹਨੂੰ ਪਤਾ ਸੀ ਕਿ ਤੁਸੀਂ lesbian ਹੋ ਔਰ ਉਹ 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 ਵੀ lesbian ਸੀ?
ਹਾਂਜੀ ਬਿਲਕੁਲ, ਮੈਂ ਦੱਸਿਆ ਸੀ ਉਹਨੂੰ। ਨਹੀਂ ਜੀ, ਉਹ ਇੱਕ ਬੋਏ ਨੂੰ ਲਾਈਕ ਕਰਦੀ ਸੀ।
ਫਿਰ ਇਹ ਤੁਹਾਡੇ ਵਾਸਤੇ ਹਾਰਟ ਬ੍ਰੇਕਿੰਗ ਹੋ ਗਿਆ ਕਿ ਤੁਹਾਡਾ ਦਿਲ ਟੁੱਟਿਆ?
ਬਿਲਕੁਲ, ਮੇਰਾ ਦਿਲ ਟੁੱਟਿਆ।
ਔਰ ਇਹ ਬੜਾ ਜ਼ਰੂਰੀ ਹੈ ਸਮਾਜ ਨੂੰ ਇਹ ਦੱਸਣਾ ਕਿ ਇਹ ਫਿਗਰ ਆਊਟ ਕਿਵੇਂ ਕੀਤਾ ਤੁਸੀਂ, ਕਿ ਕੀ ਸ਼ੁਰੂਆਤ ਦੇ ਵਿੱਚ ਤੁਹਾਨੂੰ ਇਸ ਗੱਲ ਦੀ ਸ਼ੋਰਿਟੀ ਸੀਗੀ ਜਾਂ ਹੌਲੀ ਹੌਲੀ ਜਾ ਕੇ ਪਤਾ ਲੱਗਦਾ ਕਿ ਨਹੀਂ, ਤੁਹਾਡੀਆਂ ਲਾਈਕਿੰਗਸ ਮੁੰਡਿਆਂ ਵੱਲ ਨਹੀਂ ਹੈਗੀਆਂ, ਸਿਰਫ ਕੁੜੀਆਂ ਵੱਲ ਹੈ?
ਸਰ, ਸਾਨੂੰ ਹੌਲੀ ਹੌਲੀ ਪਤਾ ਲੱਗਦਾ, ਕਿਉਂਕਿ ਇੱਕੋ ਦਮ ਤਾਂ ਹਰ ਹਰ ਇੱਕ ਚੀਜ਼ ਬਾਰੇ ਸਾਨੂੰ ਪਤਾ ਨਹੀਂ ਲੱਗ ਸਕਦਾ। ਜਦੋਂ ਅਸੀਂ ਸਮਾਜ ਵਿੱਚ ਵਿਚਰਦੇ ਹਾਂ, ਕੀ ਚੰਗਾ ਆ, ਕੀ ਮਾੜਾ ਆ, ਸਾਨੂੰ ਖੁਦ ਨੂੰ ਵੀ ਪਤਾ ਹੁੰਦਾ ਵੀ ਅਸੀਂ ਕੀ ਸਾਡੇ ਲਈ ਚੰਗਾ, ਕੀ ਸਾਡੇ ਲਈ ਬੁਰਾ। ਸੋ ਮੈਨੂੰ ਲੱਗਦਾ ਵੀ ਮੇਰੇ ਲਈ ਇਹੀ ਲਾਈਫ ਠੀਕ ਹੈ, ਇੱਦਾਂ ਹੀ ਮੈਂ ਠੀਕ ਹਾਂ। ਮੈਨੂੰ ਕਾਫੀ ਲੋਕਾਂ ਨੇ ਕਿਹਾ ਵੀ ਮੈਡਮ ਤੁਸੀਂ ਠੀਕ ਹੋ ਜਾਓਗੇ, ਜਾਂ ਜਿਨ੍ਹਾਂ ਨਾਲ ਮੈਂ ਗੱਲਬਾਤ ਕੀਤੀ, ਕਹਿੰਦੇ ਕੋਈ ਇਹ ਕੋਈ ਇੱਦਾਂ ਦੀ ਕੋਈ ਹੈ ਨਹੀਂ ਪ੍ਰੋਬਲਮ, ਖਾਸ ਨਹੀਂ ਹੈਗੀ, ਤੁਸੀਂ ਇੱਕ ਵਾਰੀ ਦੇਖ ਕੇ ਦੇਖੋ, ਫਰੈਂਡਸ਼ਿਪ ਕਰਕੇ ਦੇਖੋ ਕਿਸੇ ਬੋਏ ਨਾਲ, ਹੋ ਜਾਊਗਾ ਠੀਕ। ਮੈਂ ਮੈਨੂੰ ਬਹੁਤ ਸਾਰਿਆਂ ਨੇ ਕਿਹਾ ਵੀ ਤੂੰ ਇੱਦਾਂ ਫਰੈਂਡਸ਼ਿਪ ਕਰ ਲੈ, ਬਟ ਮੇਰਾ ਮਨ ਹੀ ਨਹੀਂ ਕਰਦਾ ਉਸ ਪਾਸੇ ਜਾਣ ਨੂੰ।
ਪਰ ਤੁਸੀਂ ਕਿਹਾ ਕਿ ਕੋਈ ਨਫ਼ਰਤ ਵੀ ਨਹੀਂ ਹੈ, ਹੇਟਰਡ ਵੀ ਨਹੀਂ ਹੈ ਮਰਦ ਸਮਾਜ ਦੇ ਪ੍ਰਤੀ।
ਨਫ਼ਰਤ ਨਫ਼ਰਤ ਵੀ ਨਹੀਂ ਹੈ, ਬਿਲਕੁਲ ਨਹੀਂ ਹੈ। ਇੱਦਾਂ ਬੋਇਜ਼ ਮੇਰੇ ਬਹੁਤ ਸਾਰੇ ਫਰੈਂਡਸ ਨੇ, ਉਹ ਇਹ ਇੰਨਾ ਕਾਫੀਆਂ ਨੂੰ ਮੈਂ ਦੱਸਿਆ ਵੀ ਹੈ, ਬਟ ਉਹ ਐਕਸੈਪਟ ਵੀ ਕਰਦੇ ਨੇ ਵੀ ਹਾਂ ਠੀਕ ਹੈ, ਕੋਈ ਗੱਲ ਨਹੀਂ, ਅਗਰ ਇੱਦਾਂ ਦੀ ਕੁਛ ਹੈਗਾ ਆ ਤਾਂ ਸਾਨੂੰ ਨੋਰਮਲ ਲੱਗਦਾ, ਕੋਈ ਖਾਸ ਨਹੀਂ ਗੱਲ ਹੈਗੀ, ਵੱਡੀ ਨਹੀਂ।
ਹੂੰ ਜਿਸ ਤਰ੍ਹਾਂ ਇਹ ਕੁੜੀਆਂ ਦੀ ਗੱਲ ਸਾਹਮਣੇ ਆਈ ਹੈ ਕਿ ਵਿਆਹ ਕਰਾਉਣਾ ਉਹਨਾਂ ਦਾ, ਤੁਹਾਨੂੰ ਲੱਗਦਾ ਹੈ ਕਿ ਪ੍ਰਵਾਨਗੀ, ਕਿਉਂਕਿ ਕੋਰਟ ਨੇ, ਸੁਪਰੀਮ ਕੋਰਟ ਨੇ ਸਮਲੈਂਗਿਕਤਾ ਨੂੰ ਪ੍ਰਵਾਨਗੀ ਦੇਤੀ ਹੈ, ਸਮਾਜ ਨੂੰ ਵੀ ਦੇ ਦੇਣੀ ਚਾਹੀਦੀ ਹੈ,
ਬਿਲਕੁਲ ਦੇਣੀ ਚਾਹੀਦੀ ਹੈ ਸਰ, ਅਸੀਂ ਵੀ ਤਾਂ ਇਨਸਾਨ ਹਾਂ, ਅਸੀਂ ਵੀ ਤਾਂ ਉਸੇ ਮਾਂ ਦੇ ਕੁੱਖ 'ਚੋਂ ਪੈਦਾ ਹੋਏ ਹਾਂ। ਚੰਗੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਸਮਾਜ ਨੂੰ ਸਪੋਰਟ ਕਰਨੀ ਚਾਹੀਦੀ ਹੈ ਔਰ ਪ੍ਰਵਾਨਗੀ ਦੇਣੀ ਚਾਹੀਦੀ ਹੈ।
ਸਪੋਰਟ ਕਰਨੀ ਚਾਹੀਦੀ ਉਹਨਾਂ ਕੁੜੀਆਂ ਦੀ ਜਿਹੜਾ ਵਿਆਹ ਕਰਾਉਣਾ ਚਾਹੁੰਦੀਆਂ?
ਉਹ ਉਹ ਮਾਂ ਦੇ ਸਭ ਬੱਚੇ ਇੱਕੋ ਬਰਾਬਰ ਹੁੰਦੇ ਨੇ। ਪਰਮਾਤਮਾ ਨੇ ਸਾਨੂੰ ਸਭ ਨੂੰ ਇੱਕ ਤਰ੍ਹਾਂ ਦਾ ਬਣਾ ਕੇ ਭੇਜਿਆ ਅਤੇ ਸਾਡੇ ਦਿਲਾਂ ਵਿੱਚ ਹੀ ਖੋਟ ਹੈ। ਅਸੀਂ ਕਹਿ ਦਿੰਦੇ ਹਾਂ ਕਿ ਪਰਮਾਤਮਾ ਉਹ ਕਰਦਾ, ਪਰ ਪਰਮਾਤਮਾ ਕੁਛ ਨਹੀਂ ਕਰਦਾ। ਪਰਮਾਤਮਾ
ਪਰ ਜਿਹੜੇ ਲੋਕ, ਬਹੁਤ ਸਾਰੇ ਲੋਕ ਇਹ ਵੀਡੀਓ ਇੰਟਰਵਿਊ ਤੁਹਾਡੀ ਦੇਖਣ ਤੋਂ ਬਾਅਦ ਹੋ ਸਕਦਾ ਸਾਨੂੰ ਵੀ ਸਵਾਲ ਕਰਨ, ਚੈਨਲ ਨੂੰ ਵੀ ਸਵਾਲ ਕਰਨ, ਤੁਹਾਨੂੰ ਵੀ ਸਵਾਲ ਕਰਨ ਕਿ ਇਹ ਗਲਤ ਚੀਜ਼ ਪ੍ਰਮੋਟ ਕੀਤੀ ਜਾ ਰਹੀ ਹੈ, ਇਹ ਗਲਤ ਹੈ, ਇਹ ਠੀਕ ਨਹੀਂ ਹੈ, ਨੈਚੁਰਲ ਨਹੀਂ ਹੈ, ਇਹ ਇਹ ਸਮਾਜ ਦੇ ਖਿਲਾਫ ਹੈ, ਇਹ ਕੋਈ ਇੱਕ ਬਿਮਾਰੀ ਹੈ, ਕੋਈ ਡਿਸਆਰਡਰ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਉਹਨਾਂ ਦੀ ਸੋਚ ਹੈ ਸਰ।
ਹੂੰ
ਸਭ ਕੁਛ ਇੱਥੇ ਹੈ। ਜੇ ਇੱਥੇ ਸਹੀ ਹੈ, ਸਭ ਕੁਛ ਸਹੀ ਹੈ। ਜੇ ਇੱਥੇ ਗਲਤ ਹੈ ਤਾਂ ਸਭ ਕੁਛ ਗਲਤ ਹੈ।
ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ ਪੈਂਦਾ।
ਤੁਹਾਨੂੰ ਲੱਗਦਾ ਕਿ ਬਹੁਤ ਸਾਰੀਆਂ ਕੁੜੀਆਂ ਐਸੀਆਂ ਹੋਰ ਹੋਣਗੀਆਂ ਜਿਹੜੀਆਂ ਸਿਰਫ ਇਸ ਡਰ ਤੋਂ, ਸਮਾਜ ਦੇ ਡਰ ਤੋਂ ਸਾਹਮਣੇ ਨਹੀਂ ਆ ਰਹੀਆਂ?
ਸਰ, ਬਾਹਰ ਹੀ ਨਹੀਂ ਆਉਂਦੇ, ਕਿਉਂਕਿ ਮੈਂ ਖੁਦ ਬਹੁਤ ਟਾਈਮ ਇਸ ਚੀਜ਼ ਨਾਲ ਘੁੱਟ-ਘੁੱਟ ਕੇ ਮਰਨਾ ਕੋਈ ਜ਼ਿੰਦਗੀ ਨਹੀਂ ਹੈਗੀ। ਮੈਂ ਇਹ ਚੀਜ਼ ਨੂੰ ਤਾਂ ਐਕਸੈਪਟ ਕੀਤਾ ਕਿਉਂਕਿ ਮੈਨੂੰ ਪਤਾ ਵੀ ਆਪਾਂ ਇੱਕ ਨਾ ਇੱਕ ਦਿਨ ਸਭ ਨੇ ਜਾਣਾ ਇਸ ਦੁਨੀਆ ਤੋਂ, ਔਰ ਜਿੰਨਾ ਕੁ ਟਾਈਮ ਅਸੀਂ ਆਪਣਾ ਲਾਈਫ ਚੰਗੀ ਤਰ੍ਹਾਂ ਕੱਢ ਸਕਦੇ ਹਾਂ, ਉਨਾ ਕੁ ਤਾਂ ਖੁਸ਼ ਹੋ ਕੇ ਕੱਢੀਏ, ਕਿਉਂਕਿ ਨਾਨਕ ਦੁਖੀ ਹੈ ਸਭ ਸੰਸਾਰ। ਹਰ ਇੱਕ ਬੰਦਾ ਦੁਖੀ ਹੈ ਇੱਥੇ, ਕੋਈ ਕਿਤੋਂ ਦੁਖੀ ਹੈ, ਕੋਈ ਕਿਤੋਂ ਦੁਖੀ ਹੈ, ਕੋਈ ਕਿੱਦਾਂ ਦੁਖੀ ਹੈ। ਬਟ ਮੈਨੂੰ ਲੱਗਦਾ ਵੀ ਜਿੰਨਾ ਕੁ ਆਪਾਂ ਸਮਾਂ ਵਧੀਆ ਕੱਢ ਸਕਦੇ ਉਹਨਾਂ ਕੁ ਤਾਂ ਕੱਢੀਏ। ਫਿਰ ਇਸ ਲਈ ਮੈਂ ਆਪਣੇ ਆਪ ਨੂੰ ਐਕਸੈਪਟ ਕੀਤਾ, ਇਸ ਚੀਜ਼ ਬਾਰੇ ਥੋੜ੍ਹੀ ਬਹੁਤੀ ਨੌਲੇਜ ਹੋਈ ਤਾਂ ਹੁਣ ਪਤਾ ਆ ਵੀ ਆਹ ਚੀਜ਼ ਅਸੀਂ ਇੱਦਾਂ ਲਾਈਕ ਕਰਦੇ ਜਾਂ ਨਹੀਂ ਲਾਈਕ ਕਰਦੇ, ਤਾਂ ਹੁਣ ਠੀਕ ਹੈ ਸਭ ਕੁਛ।
ਬਹੁਤ ਸਾਰੇ ਸੋਸ਼ਲ ਮੀਡੀਆ ਤੇ ਇਸ ਕਮਿਊਨਿਟੀ ਬਾਰੇ ਇਹ ਸਵਾਲ ਕਰਦੇ ਲੋਕ ਕਿ ਇਹ ਕੋਈ ਦਿਲਾਂ ਦਾ ਪਿਆਰ ਨਹੀਂ ਹੁੰਦਾ, ਇਹ ਸਿਰਫ ਜਿਸਮਾਨੀ ਗੱਲਾਂ ਨੇ।
ਜਿਸਮਾਨੀ ਗੱਲਾਂ ਸਰ ਕਿਉਂ ਨੇਗੀਆਂ? ਮੁੰਡਾ ਮੁੰਡੇ ਨੂੰ ਲਾਈਕ ਕਰੂਗਾ ਜਾਂ ਕੁੜੀ ਕੁੜੀ ਨੂੰ ਲਾਈਕ ਕਰੂਗਾ, ਤੁਸੀਂ ਦੇਖ ਲਓ ਵੀ ਜਿਸਮਾਨੀ ਕਿੱਥੇ ਆ। ਹੁਣ ਕੋਈ ਕੁੜੀ ਕਿਸੇ ਮੁੰਡੇ ਨਾਲ ਫਰੈਂਡਸ਼ਿਪ ਕਰ ਲੈਂਦੀ ਹੈ ਤਾਂ ਉੱਥੇ ਜਿਸਮਾਨੀ ਮੰਨਿਆ, ਜਿੱਥੇ ਬੰਦਾ ਧੋਖਾ ਦੇ ਦਿੰਦਾ। ਬਹੁਤ ਸਾਰੀਆਂ ਕੁੜੀਆਂ ਮੈਂ ਰੋਂਦੀਆਂ ਦੇਖੀਆਂ, ਮੇਰੇ ਬੋਆਏਫਰੈਂਡ ਨੇ ਐਂ ਕੀਤਾ, ਉਹਨੇ ਵਿਆਹ ਕਰਵਾ ਲਿਆ, ਉਹਨੇ ਕਿਸੇ ਹੋਰ ਨਾਲ ਗੱਲ ਕਰ ਲਈ। ਧੋਖਾ ਉੱਥੇ ਹੁੰਦਾ, ਸਾਡੇ ਵਿੱਚ ਤਾਂ ਕਿਤੇ ਧੋਖੇ ਵਾਲੀ ਗੱਲ ਹੀ ਨਹੀਂ।
ਹੂੰ
ਕਿੱਥੇ ਹੋਇਆ ਧੋਖਾ?
ਠੀਕ ਹੈ, ਤਾਂ ਫੀਲਿੰਗਸ ਇਹ ਵੱਖੋ ਵੱਖਰੇ ਸਵਾਲ ਨੇ। ਹਾਲਾਂਕਿ ਜਿਸ ਤਰ੍ਹਾਂ ਮੈਂ ਸ਼ੁਰੂਆਤ ਕੀਤੀ ਸੀ, ਬਾਨੀ ਦੀ ਗੱਲ ਕੀਤੀ ਸੀ, ਜਿਹੜਾ ਉਹ ਕਿਰਦਾਰ ਖੇਡਿਆ ਉਹਦੇ 'ਚ ਵੀ ਉਹ ਕੁੜੀ ਉਹਨੂੰ ਧੋਖਾ ਦੇ ਜਾਂਦੀ ਹੈ, ਉਹ ਉਹਨੂੰ ਛੱਡ ਦਿੰਦੀ ਹੈ ਤੇ ਬਾਅਦ ਦੇ ਵਿੱਚ ਉਹ ਇਹ ਮਹਿਸੂਸ ਕਰਾਂਦੀ ਕਿ ਜਿਵੇਂ ਇੱਕ ਮੁੰਡਾ ਕੁੜੀ ਨੂੰ ਛੱਡ ਜਾਂਦਾ, ਉਸੇ ਤਰ੍ਹਾਂ ਦਾ ਹੀ ਮਹਿਸੂਸ ਹੁੰਦਾ ਜਦੋਂ lesbian ਨੂੰ ਕੁੜੀ ਕੁੜੀ ਨੂੰ ਛੱਡ ਕੇ ਜਾਂਦੀ ਹੈ, ਜਾਂ ਉਹ ਜਿਹੜਾ ਪਿਆਰ ਹੁੰਦਾ ਉਹ ਓਨਾ ਹੀ ਹਰਟ ਕਰਦਾ ਜਿੰਨਾ ਇੱਕ ਮੁੰਡੇ ਕੁੜੀ ਨੂੰ ਕਰਦਾ ਹੈ।
ਹਾਂਜੀ, ਬਿਲਕੁਲ ਬਿਲਕੁਲ ਸਰ, ਜਦੋਂ ਮੇਰੇ ਨਾਲ ਹੋਇਆ ਮੈਨੂੰ ਵੀ ਉਨਾ ਹੀ ਹਰਟ ਫੀਲ ਹੋਇਆ।
ਕੌਰ ਸਿੰਘ ਜੀ, ਆਖਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਮਾਜ ਪ੍ਰਵਾਨਗੀ ਦੇਵੇ, ਲੋਕ ਜਿਹੜੇ ਆ ਉਹ ਇਸ ਚੀਜ਼ ਨੂੰ ਸਮਝਣ, ਪਰ ਜਿਸ ਤਰ੍ਹਾਂ ਮੈਂ ਉਹਨਾਂ ਨੂੰ ਸਵਾਲ ਕੀਤਾ, ਲੋਕ ਇਹਦੇ ਖਿਲਾਫ ਬਹੁਤ ਸਾਰੇ ਸਵਾਲ ਕਰਨਗੇ ਕਿ ਇਹ ਗਲਤ ਚੀਜ਼ ਪ੍ਰਮੋਟ ਕੀਤੀ ਜਾ ਰਹੀ ਹੈ, ਇਹ ਗਲਤ ਹੈ, ਸਮਾਜ ਦੇ ਤਹਿਤ ਨਹੀਂ ਹੈ। ਕੀ ਕਹਿਣਾ ਚਾਹੁੰਦੇ ਹੋ?
ਇੱਕ ਤਾਂ ਇਹ ਗੱਲ ਜੀ ਬਈ ਸਮਾਜ ਦੇ ਵਿੱਚ ਠੀਕ ਆ, ਅਸੀਂ ਸਮਾਜ ਦੇ ਨਾਂ 'ਤੇ ਕਈ ਇਹੋ ਜਿਹੀਆਂ ਕੁਰੀਤੀਆਂ ਨੂੰ ਪਾਲੀ ਜਾਂਦੇ ਹਾਂ ਜਿਨ੍ਹਾਂ ਦੀ ਸਮਾਜ ਨੂੰ ਅੱਜ ਲੋੜ ਨਹੀਂ ਹੈਗੀ।
ਹੂੰ
ਉਹ ਤੋਂ ਬਾਅਦ ਦੂਜੀ ਗੱਲ ਆਉਂਦੀ ਹੈ ਇਹਨਾਂ ਦੀ ਪ੍ਰਾਈਵੇਟ ਲਾਈਫ ਦੀ। ਸਾਡਾ ਦੇਸ਼ ਡੈਮੋਕ੍ਰੈਟਿਕ ਆ, ਹਰੇਕ ਨੂੰ ਆਪਦੇ ਵਿਚਾਰ ਪੇਸ਼ ਕਰਨ ਦੀ ਆਜ਼ਾਦੀ ਆ।
ਹੂੰ
ਕਿਉਂਕਿ ਹੁਣ ਇਹ ਪ੍ਰਾਈਵੇਸੀ ਹੈ ਇਹਨਾਂ ਦੀ, ਇੱਕ ਮੁੰਡਾ ਮੁੰਡੇ ਨੂੰ ਜਾਂ ਕੁੜੀ ਕੁੜੀ ਨੂੰ ਪਸੰਦ ਕਰਦੀ ਹੈ, ਉਹਨਾਂ ਦੀ ਪ੍ਰਾਈਵੇਟ ਲਾਈਫ ਆ।
ਹੂੰ
ਸਮਾਜ ਨੂੰ ਉਹ ਉਹ ਬੈਠੇ ਨੇ, ਉਹ ਕਿਤੇ ਆਜ਼ਾਦ ਨਹੀਂ, ਉਹ ਆਜ਼ਾਦ ਨੇ ਅਤੇ ਉਹ ਆਪਦੇ ਕਿਤੇ ਵੀ ਰਿਲੇਸ਼ਨ 'ਚ ਜਾਂ ਕਿਤੇ ਵੀ ਬੈਠਦੇ ਨੇ, ਉਹ ਆਪਦੀ ਪ੍ਰਾਈਵੇਟ ਲਾਈਫ ਆ ਉਹਨਾਂ ਦੀ। ਅਤੇ ਸਾਡੇ ਦੇਸ਼ ਦਾ ਕਾਨੂੰਨ ਵੀ ਇਹੀ ਕਹਿੰਦਾ ਕਿ ਤੁਸੀਂ ਕਿਸੇ ਦੀ ਪ੍ਰਾਈਵੇਟ ਲਾਈਫ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ।
ਹੂੰ ਇਸ ਗੱਲ ਨੂੰ ਸਮਝਣਾ ਪਊਗਾ। ਹਾਲਾਂਕਿ ਸਵਾਲ ਇਸ ਗੱਲ ਤੇ ਹੋਣਗੇ ਕਿ ਨੈਚੁਰਲ ਨਹੀਂ ਹੈ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਚਰਚਾ ਕਰ ਰਹੇ ਹਾਂ, ਪਰ ਸਾਨੂੰ ਇਸ ਗੱਲ ਨੂੰ ਸਮਝਣਾ ਪਊਗਾ ਕਿ ਇਹਨਾਂ ਦੀਆਂ ਜਿਹੜੀਆਂ ਫੀਲਿੰਗਸ ਨੇ ਉਹ ਵੀ ਇੱਕ ਆਮ ਇਨਸਾਨ ਦੀ ਤਰ੍ਹਾਂ ਨੇ। ਹਾਲਾਂਕਿ ਇਹ ਜਿਹੜਾ ਸਵਾਲ ਹੈ ਕਿ ਠੀਕ ਹੈ ਜਾਂ ਗਲਤ ਹੈ, ਇਸ ਇਹ ਇਹ ਚਰਚਾ ਦੇ ਅਧੀਨ ਹੈ, ਇਹ ਸਮਾਜ ਦੇ ਹਿੱਸੇ ਆ ਜਾਂਦੀ ਹੈ ਗੱਲ ਕਿ ਸਮਾਜ ਇਹਦੇ ਬਾਰੇ ਕੀ ਸੋਚਦਾ ਹੈ। ਧਰਮ ਵੀ ਕਈ ਵਾਰੀ ਵਿੱਚ ਜੋੜ ਦਿੱਤਾ ਜਾਂਦਾ ਹੈ ਕਿ ਫਲਾਣਾ ਧਰਮ ਪ੍ਰਵਾਨਗੀ ਨਹੀਂ ਦਿੰਦਾ, ਫਲਾਣਾ ਧਰਮ ਪ੍ਰਵਾਨਗੀ ਦੇ ਦਿੰਦਾ, ਪਰ ਇਹਨਾਂ ਨੂੰ ਸਾਨੂੰ ਸਮਝਣਾ ਪਊਗਾ। ਇਹ ਬਹੁਤ ਲਾਜ਼ਮੀ ਹੈ ਕਿ ਅਸੀਂ ਇਹਨਾਂ ਨੂੰ ਲਾਰਜਰ ਕੰਟੈਕਸਟ ਦੇ ਵਿੱਚ ਵੱਡੇ ਪਲੇਟਫਾਰਮ ਦੇ ਉੱਤੇ ਲਿਆ ਕੇ ਇਕੱਠੇ ਕਰਕੇ ਔਰ ਇਹਨਾਂ ਦੀ ਗੱਲ ਸੁਣੀਏ ਘੱਟੋ ਘੱਟ, ਔਰ ਇਹ ਸ਼ਰਮਸਾਰ ਨਾ ਮਹਿਸੂਸ ਹੋਣ, ਆਪਣੇ ਆਪ ਨੂੰ ਘੁੱਟਣ ਭਰੀ ਜ਼ਿੰਦਗੀ ਦੇ ਵਿੱਚ ਨਾ ਰੱਖਣ ਕਿ ਉਹ ਬਾਹਰ ਆ ਕੇ ਦੱਸ ਨਾ ਸਕਣ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, Ludhiana.
ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ ਸੱਜਣਾ ਤੇਰੇ ਬਿਨਾਂ। ਸਾਨੂੰ ਇੱਕ ਪਲ ਚੈਨ ਨਾ ਆਵੇ, ਇੱਕ ਪਲ ਚੈਨ ਨਾ ਆਵੇ ਸੱਜਣਾ ਤੇਰੇ ਬਿਨਾਂ। ਹੋ ਸਾਡਾ ਕੱਲਿਆਂ ਜੀ ਨਹੀਂ ਲੱਗਣਾ, ਕੱਲਿਆਂ ਜੀ ਨਹੀਂ ਲੱਗਣਾ ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ। ਹੋ ਸਾਨੂੰ ਇੱਕ ਪਲ ਚੈਨ ਨਾ ਆਵੇ, ਇੱਕ ਪਲ ਚੈਨ ਨਾ ਆਵੇ ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।